ਗਿਆ ਸੀ, ਤੁਸੀਂ ਬਹੁਤ ਕਬੂਤਰ ਫੜੇ ਸੀ।
ਉਹ ਨਹੀਂ
ਤੁਹਾਡੇ ਛਿੱਤਰ ਮਾਰ ਕੇ ਕਬੂਤਰ ਵਾਪਸ ਕਰਵਾਏ ਸੀ ਮੁੰਡਿਆਂ ਨੇ।
ਕਿਸਮ ਗੜੀਏ ਚੜ ਗਈ ਦੀ ਉਹ ਮਤਲਬ ਵੀ ਨਹੀਂ ਖੜ ਕੇ ਗਿਆ ਸੀ ਮੁੰਡਾ ਆ।
ਸੋ ਮੈਂ ਪਿੰਡ ਵਾਲਿਆਂ ਨੂੰ ਬੇਨਤੀ ਕਰਦਾ ਕਿ ਤੁਹਾਨੂੰ ਪਤਾ ਹੈ ਆਪਣੇ ਪਿੰਡ ਦੇ ਵਿੱਚ ਕਬੂਤਰਾਂ ਦੀ ਬਾਜੀ ਪਈ ਹੋਈ ਹੈ।
ਕਬੂਤਰ
ਸੋ ਸਾਰਿਆਂ ਨੂੰ ਬੇਨਤੀ ਹੈ ਕਿ ਚੰਗੇ ਬਣ ਕੇ ਦਿਖਾਓ।
ਇੱਧਰ ਮਾਰ ਲੈ ਬਾਪੂ, ਉਹ ਆ ਓਏ ਜਿਹੜਾ ਮਤਲਬ ਖੜ ਕੇ ਗਿਆ ਸੀ ਹੁਣ ਕਿਸ਼ਨ ਗੜੀਆ।
ਆਪਣੇ ਕਬੂਤਰ ਛੱਡ ਕੇ ਉਹਨਾਂ ਕਬੂਤਰਾਂ ਨੂੰ ਲਾਹੁਣ ਦੀ ਕੋਸ਼ਿਸ਼ ਨਾ ਕਰੋ,
ਹੈਂ?
ਕੰਬੇ ਪੈਣਗੇ।
ਕਿਉਂਕਿ ਇਹ ਘਟੀਆ ਕੰਮਾਂ ਦੇ ਵਿੱਚ ਕੁਝ ਨਹੀਂ ਰੱਖਿਆ। ਸੋ ਪਿੰਡ ਨੂੰ ਚੰਗਾ ਬਣਾਓ। ਸੋ ਸਾਰਿਆਂ ਨੂੰ ਬੇਨਤੀ ਹੈ, ਜਿਹੜੇ ਛੱਤਾਂ ਤੇ ਚੜੇ ਹੋਏ ਨੇ ਪਿੰਡ ਵਾਲੇ, ਛਾਤਰੀਆਂ ਲੈ ਕੇ ਕਬੂਤਰਾਂ ਨੂੰ ਲਾਹੁਣ ਦੀ ਕੋਸ਼ਿਸ਼ ਕਰ ਰਹੇ ਨੇ।
ਹੈਲੋ, ਹਾਂਜੀ।
ਕੱਟ ਦੇ ਬਾਂਹ।
ਸੋ ਮੇਰਾ ਵੀਰ ਬਣ ਕੇ ਇਹੋ ਜਿਹੇ ਕੰਮ ਨਾ ਕਰੋ। ਕਿਸੇ ਵੀ ਬੰਦੇ ਨੇ ਆਪਣੇ ਕਬੂਤਰ ਨਹੀਂ ਛੱਡਣੇ।
ਫੌੜਾ ਕਰਾਣਗੇ ਬਿਨਾਂ ਗੱਲ ਤੋਂ ਮੇਰੇ ਕਬੂਤਰ ਤਾਂ ਮੈਂ ਮੇਰੇ।
ਜਿਹੜੇ ਪਿੰਡ ਦੇ ਵਿੱਚ ਲੁਕਚੂ ਕਬੂਤਰ ਰੱਖੇ ਨੇ ਬੰਦਿਆਂ ਨੇ, ਬਹੁਤ ਬੰਦਿਆਂ ਨੇ ਕਬੂਤਰ ਰੱਖੇ ਹੋਏ ਨੇ। ਸੋ ਬੇਨਤੀ ਹੈ ਬਾਈ, ਹੁਣ ਆਪਣੇ ਕਬੂਤਰ ਕੋਈ ਨਾ ਛੱਡੇ। ਜੇ ਕਿਸੇ ਇਸ ਹਰਕਤ ਦਾ ਪਤਾ ਲੱਗ ਗਿਆ ਤਾਂ ਤੁਹਾਡੇ ਤੇ ਕਾਰਵਾਈ ਹੋਊਗੀ।
ਤਾਂ।
ਸੋ ਸਾਰਿਆਂ ਨੂੰ ਬੇਨਤੀ ਹੈ।